ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਜ਼ੂਰ ਦੇ ਚਰਨਾਂ ਵਿੱਚ ਸੁਭਾਏਮਾਨ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀਓ, ਆਓ ਬਹੁਤ ਹੀ ਵਡਭਾਗੇ ਹੋ ਜੋ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲੇ ਦੇ ਵਿੱਚ ਬਾਬਾ ਸੁਖਚੈਨ ਦਾਸ ਜੀ ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਖਸ਼ਿਸ਼ ਰਹਿਮਤ ਦੇ ਨਾਲ ਜੁੜ ਕੇ ਬੈਠੇ ਹੋ। ਕੌਮ ਦੇ ਵਿਦਵਾਨ ਢਾਡੀ ਕਵੀਸ਼ਰ, ਗੁਰੂ ਘਰ ਦੇ ਕੀਰਤਨੀਏ ਪ੍ਰਚਾਰਕ, ਉਹਨਾਂ ਪਾਸੋਂ ਗੁਰੂ ਕਾ ਇਤਿਹਾਸ ਸਰਵਣ ਕਰ ਰਹੇ ਹੋ। ਦਾਸ ਤੋਂ ਪਹਿਲਾਂ ਢਾਡੀ ਜਥੇ ਨੇ ਅੱਜ ਇੱਕ ਚਿੰਤਾ ਜ਼ਾਹਰ ਕੀਤੀ ਹੈ, ਸਾਡੇ ਬੱਚੇ, ਸਾਡੇ ਨੌਜਵਾਨ। ਸਤਿਗੁਰੂ ਜੀ ਨੇ ਤਕਰੀਬਨ ਪਿਛਲੇ ਪੱਚੀ ਛੱਬੀ ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਇਹ ਸੇਵਾ ਲਈ ਹੈ, ਅੱਜ ਵੀ ਲੈ ਰਹੇ ਨੇ। ਪਾਰਸ ਸਾਹਿਬ ਬੈਠੇ ਨੇ, ਇਹਨਾਂ ਨੂੰ ਪਤਾ ਹੈ, ਇੱਥੇ ਵੀ ਆਪਾਂ ਦੋ ਗ੍ਰੰਥੀ ਸਿੰਘਾਂ ਦੇ ਕੈਂਪ ਲਾਏ ਸੀ ਇਸ ਸਥਾਨ ਤੇ ਵੀ। ਯਾਦ ਰੱਖਿਓ, ਬਹੁਤ ਸਾਰੇ ਆਰਟੀਕਲ ਵੀ ਦਾਸ ਦੇ ਇਸ ਵਿਸ਼ੇ ਤੇ ਛਪੇ ਆ ਤੇ ਨੈੱਟ ਤੇ ਵੀ ਕੁਝ ਕਥਾਵਾਂ ਇਹਦੇ ਸੰਬੰਧ ਵਿੱਚ ਅਸੀਂ ਪਾਈਆਂ ਨੇ। ਜਵਾਨ ਹੋ ਰਹੇ ਧੀਆਂ ਪੁੱਤਰਾਂ ਨੂੰ ਵਿਰਸੇ ਦੇ ਨਾਲ ਕਿੱਦਾਂ ਜੋੜਨਾ ਹੈ। ਚੰਦ ਕਮਾਈਆਂ ਜਾਂ ਕੁਝ ਵੀਰ ਬੈਠੇ ਨੇ, ਪਰ ਜੇ ਬਾਹਰ ਭੀੜ ਦੇਖੀਏ ਨਾ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਹੈ। ਪਾਰਸ ਸਾਹਿਬ, ਇੱਕ ਕਮੀ ਹੈ ਵੀ ਅੱਜ ਸਾਨੂੰ ਗੁਰੂ ਦੇ ਕੋਲ ਬਹਿਣ ਦੀ ਕਿਤੇ ਜਾਚ ਆ ਜਾਵੇ, ਸਾਰੇ ਮਸਲੇ ਹੱਲ ਹੋ ਜਾਣਗੇ ਜਿੱਦਣ ਸਾਨੂੰ ਕੌਮੀ ਤੌਰ ਤੇ ਬਹਿਣਾ ਆ ਗਿਆ। ਅੱਜ ਕੌਮ ਦੇ ਵਿੱਚ ਬੜੇ ਮਤਭੇਦ ਨੇ, ਅੱਜ ਬੜੇ ਝਗੜੇ ਨੇ। ਅਸੀਂ ਤੇ ਉਹ ਵੀ ਸਮਾਂ ਦੇਖਿਆ ਜਦੋਂ ਇਤਿਹਾਸ ਢਾਡੀ ਸਿੰਘ ਸਰਵਣ ਕਰਾਉਂਦੇ ਆ ਨਾ, ਵੀ ਕਿਤੇ ਪੰਜਾਹ ਤੋਂ ਵੱਧ ਜਥੇ ਬਣ ਗਏ ਸੀ, ਜਥਿਆਂ ਦੀ ਗਿਣਤੀ ਪੰਜਾਹ ਤੋਂ ਬਹੁਤ ਅੱਗੇ ਲੰਘ ਗਈ।
ਕਿਉਂਕਿ ਦੋ ਸੌ ਉਨਤਾਲੀ ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਮਹਾਰਾਜ ਤੱਕ ਹੈ। ਆਓ ਮੈਂ ਪੰਛੀ ਝਾਤ ਮਰਵਾਉਣੀ ਹੈ, ਥੋੜ੍ਹਾ ਜਿਹਾ ਧਿਆਨ ਦਿਓ। ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਤੇ ਮੇਰੇ ਕਲਗੀਧਰ ਪਾਤਸ਼ਾਹ ਨੇ ਸੱਚਖੰਡ ਪਿਆਨਾ ਕਰਨ ਤੋਂ ਪਹਿਲਾਂ ਇੱਕ ਮਰਦ, ਇੱਕ ਸੂਰਮਾ, ਇੱਕ ਯੋਧਾ ਪੰਜਾਬ ਦੀ ਧਰਤੀ ਤੇ ਤੋਰਿਆ। ਤੇ ਸਤਾਰਾਂ ਸੌ ਅੱਠ ਤੋਂ ਸੋਲਾਂ ਤੱਕ, ਸਤਾਰਾਂ ਸੌ ਸੋਲਾਂ ਤੱਕ ਦਾ ਜਿਹੜਾ ਸਮਾਂ ਹੈ, ਉਹਨੇ ਸਦੀਆਂ ਦੀ ਗੁਲਾਮੀ ਨੂੰ ਭਾਰਤ ਦੀ ਧਰਤੀ ਤੋਂ ਪੱਟ ਕੇ ਰੱਖ ਦਿੱਤਾ ਸੀ। ਬਾਬਾ ਬੰਦਾ ਸਿੰਘ ਬਹਾਦਰ। ਇਸ ਧਰਤੀ ਤੇ ਮੈਨੂੰ ਇਦਾਂ ਲੱਗਦਾ ਹੈ, ਜੇ ਇਤਿਹਾਸ ਪੜ੍ਹੀਏ ਬਈ ਲੋਕ ਰਾਜ, ਲੋਕਤੰਤਰ ਦੀ ਜੇ ਸਭ ਤੋਂ ਪਹਿਲਾਂ ਜੇ ਕਿਸੇ ਨੇ ਨੀਂਹ ਰੱਖੀ ਹੈ ਤੇ ਉਹ ਗੁਰੂ ਦਾ ਬੰਦਾ ਸੀ ਬਾਬਾ ਬੰਦਾ ਸਿੰਘ ਬਹਾਦਰ, ਜਿਹਨੇ ਸੱਚਮੁੱਚ ਦੱਸਿਆ ਵੀ ਲੋਕਾਂ ਦਾ ਰਾਜ ਕੀ ਹੁੰਦਾ। ਅੱਜ ਤੇ ਲੋਕ ਰਾਜ ਦੇ ਨਾਂ ਤੇ ਅਸੀਂ ਪਖੰਡ ਕਰ ਰਹੇ, ਮੈਨੂੰ ਮਾਫ ਕਰਿਓ। ਲੋਕ ਤੇ ਦੁਖੀ ਨੇ, ਲੋਕ ਤੇ ਤਰਲੇ ਕੱਢ ਰਹੇ ਨੇ। ਇਹ ਸਦੀਆਂ ਤੋਂ ਆਪਾਂ ਇਹੀ ਕੁਝ ਇਸ ਧਰਤੀ ਤੇ ਦੇਖ ਰਹੇ ਹਾਂ। ਪਰ ਉਹ ਪਹਿਲਾ ਮਰਦ, ਉਹ ਪਹਿਲਾ ਸੂਰਮਾ ਹੈ ਜਿਹਦੀਆਂ ਵਾਰਾਂ ਤੁਸੀਂ ਗਾਉਂਦੇ ਹੋ, ਜਿਹਨੇ ਆਖਿਆ ਸੀ ਮੈਂ ਤੇਰਾ ਬੰਦਾ ਆ। ਗੱਲ ਇੱਥੇ ਮੁੱਕਦੀ ਹੈ, ਸਾਡੇ ਮਤਭੇਦ, ਸਾਡੇ ਝਗੜੇ, ਸਾਡੇ ਫਸਾਦ, ਸਾਡੇ ਧੜੇ ਇਹ ਉਦਣ ਮੁੱਕਣੇ ਆ ਜਿੱਦਣ ਉਹਦੇ ਬੰਦੇ ਬਣ ਜਾਵਾਂਗੇ। ਜਦ ਤੱਕ ਉਹਦੇ ਬੰਦੇ ਨਹੀਂ ਨਾ ਬਣਦੇ, ਅਸੀਂ ਬੰਦਿਆਂ ਦੇ ਬੰਦੇ ਹਾਂ ਜੀ। ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ, ਬੰਦੇ ਦਾ ਬੰਦਾ, ਅਸੀਂ ਉਹਦੇ ਬੰਦੇ ਬਣਨਾ ਹੈ। ਉਹਦਾ ਬੰਦਾ ਕੌਣ ਹੈ? ਅੱਜ ਝਾਤ ਮਾਰਿਓ ਆਪਣੇ ਅੰਦਰ ਕਿ ਅਸੀਂ ਗੁਰੂ ਦੇ ਬੰਦੇ ਵੀ ਬਣੇ ਆ। ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜੱਗ ਤੇਰਾ ਹੋਏ। ਕਹਿੰਦੇ ਜੇ ਤੂੰ ਉਹਦਾ ਬਣ ਗਿਆ ਨਾ ਤੇ ਸਾਰਾ ਜੱਗ ਹੀ ਤੇਰਾ ਹੋਵੇਗਾ, ਸਾਰੀ ਦੁਨੀਆ, ਸਾਰੀ ਮਾਇਆ ਤੇਰੇ ਮਗਰ ਹੋਵੇਗੀ। ਤੇ ਪਿਆਰਿਓ, ਇਹ ਜਿਹੜੀ ਗੁਲਾਮੀ ਦੀ ਜੜ੍ਹ ਪੁੱਟੀ ਨਾ, ਫਿਰ ਸਤਾਰਾਂ ਸੌ ਸੋਲਾਂ ਤੋਂ ਤੇ ਅਠਾਰਾਂ ਸੌ ਤੱਕ, ਸਤਾਰਾਂ ਸੌ ਸੋਲਾਂ ਤੋਂ ਅਠਾਰਾਂ ਸੌ ਤੱਕ ਉਹ ਸਮਾਂ ਸੀ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ। ਘੱਲੂਘਾਰੇ ਆ, ਇੱਕ ਘੱਲੂਘਾਰਾ ਅੱਜ ਚੱਲ ਰਿਹਾ, ਇਹ ਤੀਸਰਾ ਘੱਲੂਘਾਰਾ ਹੈ ਜੂਨ ਉੱਨੀ ਸੌ ਚੁਰਾਸੀ।
ਇਸ ਤੋਂ ਪਹਿਲਾਂ ਦੋ ਘੱਲੂਘਾਰੇ ਪੰਥ ਦੇ ਵਿੱਚ, ਪਹਿਲਾ ਤੇ ਛੋਟਾ ਤੇ ਵੱਡਾ ਘੱਲੂਘਾਰਾ, ਜਿਹਦੇ ਵਿੱਚ ਤੀਹ ਤੀਹ ਹਜ਼ਾਰ ਸਿੰਘ ਵੀ ਸ਼ਹੀਦ ਹੋਏ ਇੱਕ ਦਿਨ ਦੇ ਵਿੱਚ। ਇਹ ਹਾਲਾਤ ਮੇਰੀ ਕੌਮ ਨੇ ਰੋਜ਼ ਜ਼ਖਮ ਦੇਖੇ ਆ, ਰੋਜ਼ ਲਹੂ ਲਹਾਨ ਕੌਮ ਹੁੰਦੀ ਦੇਖੀ ਹੈ, ਰੋਜ਼ ਸਿਰ ਲੱਥਦੇ ਦੇਖੇ ਆ, ਰੋਜ਼ ਚਰਖੜੀਆਂ ਤੇ ਚੜ੍ਹਦੇ ਬੰਦ-ਬੰਦ ਕਟਾਉਂਦੇ ਦੇਖੇ ਆ। ਪਰ ਯਾਦ ਰੱਖਿਓ, ਕਿਸੇ ਸਿੰਘ ਨੇ ਇਹ ਨਹੀਂ ਸੀ ਆਖਿਆ ਮੈਂ ਤੇਰਾ ਨਹੀਂ, ਮੈਂ ਤੇਰਾ ਆ, ਮੈਂ ਤੇਰਾ ਨਹੀਂ। ਕਦੀ ਇੱਕ ਵੀ ਸਿੰਘ ਨੇ ਨਹੀਂ ਆਖਿਆ। ਸੌ ਸੌ ਸਿੰਘਾਂ ਦਾ ਸਿਰ ਲੱਥਦਾ ਹੈ ਚਾਂਦਨੀ ਚੌਂਕ ਦਿੱਲੀ ਦੀ ਧਰਤੀ ਤੇ, ਪਰ ਕਿਸੇ ਇੱਕ ਨੇ ਵੀ ਨਹੀਂ ਆਖਿਆ ਮੈਂ ਤੇਰਾ ਨਹੀਂ। ਯਾਦ ਰੱਖਿਓ, ਇਤਿਹਾਸ ਬੜਾ ਲੰਬੇਰਾ ਹੈ। ਅਠਾਰਾਂ ਸੌ ਤੱਕ ਘੱਲੂਘਾਰੇ ਵਾਪਰੇ, ਸਿੱਖਾਂ ਦੇ ਸਿਰਾਂ ਦੇ ਮੁੱਲ ਪਏ। ਮੀਰ ਮੰਨੂ ਜ਼ਕਰੀਆ ਖਾਨ ਦੀ ਜੇਲ੍ਹ ਵਿੱਚ, ਭੈਣੋ ਤੁਹਾਡੀ ਬੜੀ ਵੱਡੀ ਕੁਰਬਾਨੀ ਜੇ। ਅੱਜ ਵੀ ਜੇ ਪੰਜਾਬ ਨੂੰ ਕੋਈ ਬਚਾ ਸਕਦਾ ਹੈ ਤੇ ਤੁਹਾਨੂੰ ਅੱਗੇ ਆਉਣਾ ਪੈਣਾ ਹੈ। ਜੇ ਭਾਈ ਅਮਰਦਾਸ ਗੁਰੂ ਅਮਰਦਾਸ ਬਣਿਆ ਤੇ ਬੀਬੀ ਅਮਰੋ ਦੀ ਕੁਰਬਾਨੀ ਨੂੰ ਕਦੀ ਭੁੱਲਿਓ ਨਾ, ਕਿਉਂਕਿ ਉਹ ਪੀੜ੍ਹੇ ਤੇ ਬਹਿ ਕੇ ਕਦੀ ਬਾਣੀ ਪੜ੍ਹਦੀ ਹੁੰਦੀ ਸੀ। ਜੇ ਸ਼ਹੀਦਾਂ ਦਾ ਸਰਤਾਜ ਪੈਦਾ ਹੋਇਆ ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ, ਤੇ ਬੀਬੀ ਭਾਨੀ ਦਾ ਅਸੀਂ ਜ਼ਿਕਰ ਨਹੀਂ ਕਰਦੇ, ਅਸੀਂ ਮਾਤਾ ਗੰਗਾ ਦਾ ਜ਼ਿਕਰ ਨਹੀਂ ਕਰਦੇ, ਮੈਨੂੰ ਮਾਫ ਕਰਿਓ, ਅਸੀਂ ਭੁੱਲ ਹੀ ਜਾਂਦੇ ਹਾਂ। ਜਦੋਂ ਸ਼ਹਾਦਤ ਦੀ ਗੱਲ ਕਰਦੇ ਹਾਂ, ਉੱਥੇ ਬੀਬੀ ਭਾਨੀ ਸ਼ਹੀਦਾਂ ਦੇ ਪਰਿਵਾਰ ਦੀ ਜਨਨੀ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਬੀਬੀ ਭਾਨੀ, ਮਾਤਾ ਗੰਗਾ, ਜਿਹਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਲ ਹਰ ਫੈਸਲੇ ਦੇ ਨਾਲ ਜੀ ਕਹਿ ਕੇ ਉਹਦਾ ਸਾਥ ਦਿੱਤਾ। ਪਿਆਰਿਓ, ਜਿੱਥੇ ਪਤੀ ਦੀ ਸ਼ਹਾਦਤ ਹੈ ਨਾ, ਉੱਥੇ ਪਤਨੀ ਦੀ ਕੁਰਬਾਨੀ ਵੀ ਘੱਟ ਨਹੀਂ। ਜੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾਂ ਆ ਰਿਹਾ ਨਾ ਸ਼ਹੀਦੀ ਦਿਹਾੜਾ, ਮੇਰੀ ਕੌਮ ਨੂੰ ਯਾਦ ਹੋਣਾ ਚਾਹੀਦਾ, ਨਵੰਬਰ ਦੇ ਵਿੱਚ ਆਪਾਂ ਮਨਾਉਣਾ ਹੈ ਤੇ ਇਹਦੇ ਸੰਬੰਧ ਵਿੱਚ ਸਮਾਗਮ ਅਸੀਂ ਆਰੰਭ ਕਰ ਦਿੱਤੇ ਆ। ਪਿੰਡ ਪਿੰਡ ਕੈਂਪ ਲਾਉਣੇ, ਸਕੂਲਾਂ ਕਾਲਜਾਂ ਦੇ ਵਿੱਚ ਜਾਣਾ। ਵੈਸੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਵਿਸ਼ਵ ਦੇ ਵਿੱਚ ਜਿਹੜੇ ਪ੍ਰੋਗਰਾਮ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਹੋਏ ਆ ਨਾ ਜੀ, ਏਡੀ ਵੱਡੀ ਬਖਸ਼ਿਸ਼ ਹੈ, ਅੱਜ ਵੀ ਗੁਰੂ ਨਾਨਕ ਦੀ ਕਿਰਪਾ ਤੋਂ ਉੱਥੋਂ ਹੀ ਸ਼ੁਰੂ ਹੋ ਰਹੇ ਆ। ਮੇਰੇ ਕੋਲ ਇਹਦਾ ਰਿਕਾਰਡ ਹੈ, ਇਹ ਸਾਰਾ ਮੇਰੇ ਕੋਲ ਵੇਰਵਾ ਹੈ। ਚਾਹੇ ਉਹ ਅਧਿਆਪਕਾਂ ਦੇ ਕੈਂਪ ਹੋਣ, ਅਧਿਆਪਕ ਗੋਸ਼ਟੀਆਂ ਹੋਣ, ਚਾਹੇ ਉਹ ਮਾਪਿਆਂ ਦੇ ਪੇਰੈਂਟਿੰਗ ਦੇ ਸੰਬੰਧ ਵਿੱਚ ਕੈਂਪ ਹੋਣ, ਚਾਹੇ ਉਹ ਬੱਚਿਆਂ ਤੇ ਨੌਜਵਾਨਾਂ ਦੇ ਹਰ ਤਰ੍ਹਾਂ ਦੇ ਮੁਕਾਬਲੇ ਹੋਣ, ਇਹ ਹਰ ਸਮਾਗਮ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਸ਼ੁਰੂ ਹੋਇਆ ਤੇ ਸਤਿਗੁਰਾਂ ਨੇ ਇਹ ਮਾਣ ਬਖਸ਼ਿਆ। ਇਹ ਤੁਹਾਡੀ ਕਿਰਪਾ ਹੈ ਸੰਗਤਾਂ ਦੀ।
ਸੱਚ ਹੈ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਹੁਣ ਇਤਿਹਾਸ ਕੀ ਦੱਸਦਾ ਹੈ, ਉਹ ਬੀਬੀਆਂ ਦਾ ਉਹ ਜੀਵਨ ਕਿੱਦਾਂ ਦਾ ਸੀ? ਬੀਬੀ ਅਮਰੋ, ਬੀਬੀ ਭਾਨੀ, ਮਾਤਾ ਖੀਵੀ, ਜਿਨ੍ਹਾਂ ਦਾ ਨਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਯਾਦ ਰੱਖਿਓ, ਜਿੱਥੇ ਔਰਤ ਨੂੰ ਧਰਮ ਦੀਆਂ ਪੌੜੀਆਂ ਨਹੀਂ ਸੀ ਚੜ੍ਹਨ ਦਿੰਦੇ, ਜਿੱਥੇ ਔਰਤ ਧਰਮੀ ਨਹੀਂ ਸੀ ਹੋ ਸਕਦੀ, ਉੱਥੇ ਪਿਆਰਿਓ ਇਹ ਪਹਿਲਾ ਉਹ ਧਰਮ ਹੈ ਜਿਹਨੇ ਸਾਰੀ ਮਨੁੱਖਤਾ ਦਾ ਧਰਮ ਬਣ ਕੇ ਔਰਤ ਨੂੰ ਪਹਿਲੀ ਸਿੱਖ ਦੇ ਰੂਪ ਵਿੱਚ ਪ੍ਰਵਾਨ ਕੀਤਾ ਬੇਬੇ ਨਾਨਕੀ ਨੂੰ, ਤੇ ਪਹਿਲੀ ਪ੍ਰਚਾਰਕ ਦੇ ਰੂਪ ਵਿੱਚ ਪ੍ਰਵਾਨ ਕੀਤਾ ਬੇਬੇ ਨਾਨਕੀ ਨੂੰ, ਜਿਹੜੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸਿੱਖੀ ਲੈ ਕੇ ਆਈ ਹੈ। ਇਹ ਬੇਬੇ ਨਾਨਕੀ ਸੀ ਨਾ ਜਿਹੜੀ ਸਿੱਖੀ ਲੈ ਕੇ ਆਈ ਹੈ। ਇਹ ਪਿਆਰਿਓ ਯਾਦ ਰੱਖਿਓ, ਅੱਜ ਜੇ ਸਾਡਾ ਯੂਥ, ਅੱਜ ਜੇ ਸਾਡਾ ਨੌਜਵਾਨ ਭਟਕਣਾ ਦੇ ਵਿੱਚ ਹੈ, ਇਹਦਾ ਵੱਡਾ ਕਾਰਨ ਹੈ ਵੀ ਪੰਜਾਬ ਨੂੰ ਸਾਂਭਣ ਵਾਲੀਆਂ ਮਾਵਾਂ ਤਿਆਰ ਹੋਣ। ਅੱਜ ਸਾਨੂੰ ਉਦਾਂ ਦੇ ਬਾਪੂ, ਅੱਜ ਉਦਾਂ ਦੀਆਂ ਮਾਵਾਂ ਚਾਹੀਦੀਆਂ ਨੇ ਜਿਨ੍ਹਾਂ ਨੇ ਕਦੀ ਅਸੀਸ ਦਿੱਤੀ ਤੀ, ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਉਹ ਅਸੀਸ ਜਿਹੜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਬੀਬੀ ਭਾਨੀ ਜੀ ਨੇ ਦਿੱਤੀ, ਤੇ ਸਤਿਗੁਰਾਂ ਨੇ ਬੋਲ ਕੇ ਫਿਰ ਉਹ ਇਲਾਹੀ ਬਾਣੀ ਦੇ ਵਿੱਚ ਬਖਸ਼ਿਸ਼ ਸਾਡੇ ਵਾਸਤੇ ਸਦਾ ਵਾਸਤੇ ਕਰ ਦਿੱਤੀ। ਮਾਵਾਂ ਨੂੰ ਵੀ ਆਪਣੀਆਂ ਧੀਆਂ ਨੂੰ, ਆਪਣੇ ਪੁੱਤਰਾਂ ਨੂੰ ਐਸੀ ਅਸੀਸ ਦਿਓ, ਉਹਨਾਂ ਦੇ ਜਨਮ ਦਿਨ ਜੁਗ ਜੁਗ ਮਨਾਓ, ਪਰ ਉਹਨਾਂ ਨੂੰ ਇਹ ਜ਼ਰੂਰ ਆਖੋ ਵੀ ਉਹ ਬਾਣੀ ਜ਼ਰੂਰ ਪੜ੍ਹਨ। ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਤੇ ਪਿਆਰਿਓ ਇਹ ਜਿਹੜਾ ਸਮਾਂ ਲੰਘਿਆ, ਫਿਰ ਅਠਾਰਾਂ ਸੌ ਤੋਂ ਬਾਅਦ ਅਠਾਰਾਂ ਸੌ ਉਨਤਾਲੀ ਤੱਕ ਇੱਕ ਖਾਲਸਾ ਰਾਜ ਕਾਇਮ ਹੋਇਆ। ਉਹਦੇ ਵਿੱਚ ਹਿੰਦੂ, ਉਹਦੇ ਵਿੱਚ ਮੁਸਲਮਾਨ, ਉਹਦੇ ਵਿੱਚ ਸਿੱਖ ਸਾਰੇ ਬਰਾਬਰ ਸੀ, ਬਲਕਿ ਸਭ ਤੋਂ ਵੱਧ ਗਿਣਤੀ ਮੁਸਲਮਾਨ ਭਰਾਵਾਂ ਦੀ, ਫਿਰ ਹਿੰਦੂ ਭਰਾਵਾਂ ਦੀ, ਫਿਰ ਸਿੱਖ ਭਰਾਵਾਂ ਦੀ। ਉਹ ਖਾਲਸਾ ਰਾਜ ਜਿਹੜਾ ਕਾਇਮ ਹੋਇਆ ਨਾ, ਉਹ ਸਾਰੇ ਉਹਦੇ ਵਿੱਚ ਸਾਂਝੇ ਤੇ ਸਾਰਿਆਂ ਨੂੰ ਆਜ਼ਾਦੀ ਸੀ। ਜਿਹੜੇ ਅੱਜ ਕਹਿੰਦੇ ਖਾਲਸਾ ਰਾਜ ਨਹੀਂ ਕਰ ਸਕਦਾ, ਮੈਨੂੰ ਕਹਿਣਾ ਪੈਂਦਾ ਹੈ ਵੀ ਦੁਨੀਆ ਦੇ ਹਰ ਰਾਜ ਦੇ ਵਿੱਚ ਜ਼ੁਲਮ ਹੋਇਆ, ਇੱਕ ਖਾਲਸਾ ਰਾਜ ਹੀ ਇੱਕ ਐਸਾ ਰਾਜ ਸੀ ਜਿਹਦੇ ਉੱਤੇ ਕਿਸੇ ਕੌਮ ਤੇ, ਕਿਸੇ ਧਰਮ ਤੇ, ਕਿਸੇ ਧਾਰਮਿਕ ਸਥਾਨ ਤੇ ਕਦੀ ਜ਼ੁਲਮ ਨਹੀਂ ਹੋਇਆ। ਉਹ ਕੇਵਲ ਖਾਲਸਾ ਰਾਜ ਸੀ। ਮੁਗਲਾਂ ਦਾ ਰਾਜ ਦੇਖ ਲਓ, ਲੋਧੀਆਂ ਦਾ ਰਾਜ ਦੇਖ ਲਓ, ਅਬਦਾਲੀਆਂ ਦਾ ਰਾਜ ਦੇਖ ਲਓ, ਅੰਗਰੇਜ਼ਾਂ ਦਾ ਰਾਜ ਦੇਖ ਲਓ। ਅੱਜ ਦੀਆਂ ਸਰਕਾਰਾਂ ਤੱਕ ਮੈਂ ਬੇਨਤੀ ਕਰਾਂ, ਜੂਨ ਉੱਨੀ ਸੌ ਚੁਰਾਸੀ ਤੱਕ ਦਾ ਸਮਾਂ ਦੇਖ ਲਓ, ਹਰ ਰਾਜ ਦੇ ਵਿੱਚ ਕਿਸੇ ਨਾ ਕਿਸੇ ਕੌਮ ਤੇ, ਕਿਸੇ ਨਾ ਕਿਸੇ ਧਰਮ ਦੇ, ਕਿਸੇ ਨਾ ਕਿਸੇ ਧਾਰਮਿਕ ਸਥਾਨ ਤੇ ਜ਼ੁਲਮ ਹੋਇਆ, ਪਰ ਇੱਕ ਖਾਲਸਾ ਰਾਜ ਸੀ ਜਿਹੜਾ ਕਿਸੇ ਧਰਮ ਤੇ ਕਦੀ ਜ਼ੁਲਮ ਨਹੀਂ ਕਰਦਾ। ਇਹ ਖਾਲਸਾ ਰਾਜ ਸੀ। ਜੇ ਮੰਦਰ ਵਾਲੇ ਆਉਂਦੇ ਸੀ, ਮੰਦਰ ਬਣਾਉਣਾ ਹੈ, ਮਹਾਰਾਜਾ ਸਾਹਿਬ ਆਖਦੇ ਸੀ ਨਾਲ ਸਕੂਲ ਵੀ ਬਣਾਓ। ਜੇ ਮਸਜਿਦ ਵਾਲੇ ਆਉਂਦੇ ਸੀ, ਮਸਜਿਦ ਬਣਾਉਣੀ ਹੈ, ਮਹਾਰਾਜਾ ਸਾਹਿਬ ਆਖਦੇ ਸੀ, ਮਹਾਰਾਜਾ ਰਣਜੀਤ ਸਿੰਘ, ਨਾਲ ਸਕੂਲ ਨਾਲ ਮਦਰਸਾ ਵੀ ਬਣਾਓ, ਕਿਉਂਕਿ ਮੇਰੇ ਪੰਜਾਬ ਦੇ ਲੋਕ ਇੱਥੇ ਰਹਿਣ ਵਾਲੇ ਜਿੱਥੇ ਸ਼ਸਤਰਧਾਰੀ ਹੋਣ, ਉੱਥੇ ਹਰ ਨੌਜਵਾਨ ਪੜ੍ਹਿਆ ਲਿਖਿਆ ਹੋਵੇ। ਅੱਜ ਸਾਡੇ ਵਿੱਚੋਂ ਐਜੂਕੇਸ਼ਨ ਚਲੇ ਗਈ ਜੀ। ਆ ਸ਼ਸਤਰਾਂ ਦੀ ਗੱਲ ਕੌਮ ਦੇ ਢਾਡੀ ਸਿੰਘ ਕਰਕੇ ਗਏ, ਸ਼ਸਤਰਾਂ ਤੋਂ ਵੀ ਹੀਣੇ ਹੋ ਗਏ, ਅੱਜ ਐਜੂਕੇਸ਼ਨ ਤੋਂ ਵੀ ਅਸੀਂ ਟੁੱਟ ਗਏ। ਮੈਨੂੰ ਮਾਫ ਕਰਿਓ।
ਬਿਨਾਂ ਸ਼ਸਤਰ ਕੇ ਸੰਗ ਨਰੰਗ ਭੇਡ ਜਾਣੋ। ਅੱਜ ਪੰਜਾਬ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਪਿਆਰਿਓ, ਸੱਚ ਹੈ, ਜਿੱਦਣ ਇਤਿਹਾਸ ਲਿਖਿਆ ਗਿਆ ਨਾ ਜੀ, ਉਹ ਤੁਹਾਨੂੰ ਪਤਾ ਫਿਰ ਕੀ ਲਿਖਿਆ ਜਾਵੇਗਾ। ਉਹਦਾ ਕਾਰਨ ਕੀ ਹੈ? ਕਿਉਂਕਿ ਅੱਜ ਅਸੀਂ ਜ਼ਿੰਮੇਵਾਰ ਨਹੀਂ ਹੋ ਰਹੇ, ਅਸੀਂ ਰਿਸਪੌਂਸੀਬਲ ਬਣਨਾ ਹੈ। ਅਸੀਂ ਰਿਸਪੌਂਸੀਬਲ ਪੰਜਾਬ ਦੇ ਹਾਲਾਤਾਂ ਵਾਸਤੇ ਆਪਣੇ ਆਪ ਨੂੰ ਠਹਿਰਾਈਏ ਵੀ ਅਸੀਂ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਜਿਹੜੀ ਧਰਤੀ ਹੈ ਇਹ ਸਦਾ ਆਬਾਦ ਰਹੇ। ਕਦੀ ਦਿੱਲੀ ਦੇ ਵਿੱਚ ਕੋਈ ਬਿਮਾਰ ਹੁੰਦਾ ਸੀ, ਦਾਰਾ ਸ਼ਿਕੋਹ ਬਿਮਾਰ ਹੋਇਆ ਤੇ ਉਹਨਾਂ ਦੀ ਨਿਗਾਹ ਪੰਜਾਬ ਦੇ ਵਿੱਚ ਆਈ ਵੀ ਇੱਕ ਦਵਾਖਾਨਾ ਐਸਾ ਹੈ ਪੰਜਾਬ ਦੀ ਧਰਤੀ ਤੇ, ਕਿਉਂਕਿ ਉਦੋਂ ਹਰ ਗੁਰਦੁਆਰੇ ਦੇ ਨਾਲ ਸਕੂਲ ਸੀ, ਹਰ ਗੁਰਦੁਆਰੇ ਦੇ ਨਾਲ ਦਵਾਖਾਨਾ ਸੀ। ਅੱਜ ਅਸੀਂ ਇਹਨਾਂ ਚੀਜ਼ਾਂ ਤੋਂ ਪਛੜ ਗਏ। ਦਿੱਲੀ ਦੇ ਵਿੱਚ ਕੋਈ ਬਿਮਾਰ ਹੁੰਦਾ ਹੈ ਤੇ ਨਿਗਾਹ ਜਾਂਦੀ ਹੈ ਵੀ ਇੱਕ ਦਵਾਖਾਨਾ ਭਾਰਤ ਦੀ ਧਰਤੀ ਤੇ ਕਿਤੇ ਹੈਗਾ, ਉਹ ਕੀਰਤਪੁਰ ਸਾਹਿਬ ਦੀ ਧਰਤੀ ਹੈ ਜਿੱਥੇ ਦਾਰਾ ਸ਼ਿਕੋਹ ਅਰੋਗ ਹੋ ਸਕਦਾ ਹੈ। ਪਿਆਰਿਓ, ਅੱਜ ਕੋਈ ਪੰਜਾਬ ਵਿੱਚ ਬਿਮਾਰ ਹੁੰਦਾ ਤੇ ਸਾਡੀਆਂ ਨਿਗਾਹ ਦਿੱਲੀ ਵੱਲ ਜਾਂਦੀਆਂ ਨੇ ਵੀ ਕਿਹੜਾ ਹਸਪੀਟਲ ਜਿੱਥੇ ਲੈ ਕੇ ਜਾਈਏ। ਮੈਨੂੰ ਮਾਫ ਕਰਿਓ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਇਸ ਤੋਂ ਭਾਵ ਹੈ ਵੀ ਅਸੀਂ ਕਿੰਨਾ ਅੱਜ ਪਛੜ ਗਏ ਹਾਂ। ਜਿਹੜਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਸੀ, ਅੱਜ ਉਹ ਦੁਬਾਰਾ ਜਿਉਂਦਾ ਕਿੱਦਾਂ ਹੋਵੇਗਾ? ਜਦੋਂ ਦੁਬਾਰਾ ਅਸੀਂ ਗੁਰਾਂ ਦੇ ਨਾਲ ਜੁੜਾਂਗੇ, ਉਹਦੇ ਬੰਦੇ ਬਣਾਂਗੇ, ਉਹਦੀ ਇਬਾਦਤ ਕਰਾਂਗੇ, ਉਹਦੀ ਬੰਦਗੀ ਵਿੱਚ ਆਵਾਂਗੇ, ਤੇ ਸੱਚ ਕਰਕੇ ਜਾਣਿਓ ਸਾਡਾ ਜੀਵਨ ਅੱਜ ਵੀ ਖੁਸ਼ਹਾਲ ਹੋਵੇਗਾ। ਸਾਡੇ ਬੱਚਿਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ। ਮੈਨੂੰ ਮਾਫ ਕਰਿਓ, ਜੇ ਸਾਡੇ ਬੱਚੇ ਅੱਜ ਜਾ ਰਹੇ ਆ ਨਾ ਜੀ, ਉਹਦੇ ਪਿੱਛੇ ਵੀ ਕਾਰਨ ਹੈ। ਅੱਜ ਲੋੜ ਹੈ ਅਸੀਂ ਕੌਮੀ ਤੌਰ ਤੇ ਸਭ ਤੋਂ ਪਹਿਲਾਂ ਇਕੱਠੇ ਹੋਈਏ, ਆਪਣੇ ਮਤਭੇਦ, ਆਪਣੇ ਝਗੜੇ ਅਤੇ ਜਿਹੜੇ ਸਾਡੇ ਫਰਕ ਪਏ ਹੋਏ ਆ ਨਾ ਜੀ, ਇਹਨੂੰ ਕਿਸੇ ਤਰ੍ਹਾਂ ਖਤਮ ਕਰੀਏ, ਕਿਉਂਕਿ ਆਪਾਂ ਸਾਰੇ ਭਰਾ ਆ। ਕੋਈ ਕਿਸੇ ਜਥੇਬੰਦੀ ਦਾ ਹੋਵੇ, ਕੋਈ ਕਿਸੇ ਨਾਲ ਸੰਬੰਧਿਤ ਹੋਵੇ, ਅਸੀਂ ਇਕੱਠੇ ਹੋਣਾ ਹੈ, ਕਿਉਂਕਿ ਪੰਜਾਬ ਦਾ ਭਲਾ ਇਸੇ ਵਿੱਚ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੋਤੀ ਜੋਤ ਸਮਾ ਰਹੇ ਆ ਤੇ ਮਹਾਰਾਜ ਨੇ ਤਿੰਨ ਵਾਰੀ ਆਖਿਆ ਸੀ ਮੁੱਠੀ ਬੰਦ ਹੈ ਬਾਬਾ ਬਕਾਲੇ, ਬਾਬਾ ਬਕਾਲੇ, ਬਾਬਾ ਬਕਾਲੇ। ਸਿੱਖ ਕਹਿਣ ਲੱਗੇ ਮਹਾਰਾਜ ਮੁੱਠ ਬੰਦ ਹੈ, ਕੀ ਕਾਰਨ ਹੈ? ਪਾਤਸ਼ਾਹ ਕਹਿੰਦੇ ਸਿੱਖੋ ਇਕੱਠੇ ਰਿਓ, ਇਕੱਠ ਦੇ ਵਿੱਚ ਹੀ ਸ਼ਕਤੀ ਹੈ। ਜਿੱਦਣ ਟੁੱਟ ਜਾਓਗੇ ਨਾ ਤੇ ਤੀਲਾ ਤੀਲਾ ਹੋ ਕੇ ਖਿੰਡ ਜਾਓਗੇ। ਪਿਆਰਿਓ, ਅੱਜ ਬੜੀਆਂ ਵੱਡੀਆਂ ਲੋੜਾਂ ਜੇ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਸਮਝੀਏ, ਇਹਦੇ ਵਾਸਤੇ ਸਾਰੇ ਆਪਾਂ ਕੰਮ ਕਰੀਏ। ਇਹ ਕਿਸੇ ਇੱਕ ਪ੍ਰਚਾਰਕ ਦਾ ਕੰਮ ਨਹੀਂ, ਮੈਂ ਸਮਾਪਤੀ ਕਰਾਂ। ਇਹ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਨਹੀਂ ਵੀ ਉਹਨਾਂ ਨੇ ਹੀ ਪ੍ਰਚਾਰ ਕਰਨਾ ਹੈ। ਜਦ ਤੱਕ ਹਰ ਸਿੱਖ ਪ੍ਰਚਾਰਕ ਨਹੀਂ ਬਣਦਾ, ਜਦ ਤੱਕ ਹਰ ਬੀਬੀ ਪ੍ਰਚਾਰਕ ਨਹੀਂ ਬਣਦੀ, ਓਨੀ ਦੇਰ ਗੱਲ ਨਹੀਂ ਜੇ ਬਣਨੀ। ਪੁਰਾਤਨ ਸਮੇਂ ਨੂੰ ਅਸੀਂ ਚੰਗਾ ਕਿਉਂ ਕਹਿੰਦੇ ਆ? ਕਿਉਂਕਿ ਸਾਡੀ ਹਰ ਮਾਈ ਪੀੜ੍ਹੇ ਤੇ ਬਹਿ ਕੇ ਪ੍ਰਚਾਰ ਕਰ ਰਹੀ, ਬਾਣੀ ਪੜ੍ਹ ਰਹੀ ਹੈ। ਹਰ ਵੀਰ ਖੇਤਾਂ ਦੇ ਵਿੱਚ ਹਲ ਵਾਹ ਰਿਹਾ, ਬਾਣੀ ਪੜ੍ਹ ਰਿਹਾ। ਭਾਈ ਜੋਧ ਦੁਕਾਨ ਵਿੱਚ ਬੈਠਾ ਬਾਣੀ ਪੜ੍ਹ ਰਿਹਾ, ਜਿਹਨੂੰ ਸੁਣ ਕੇ ਭਾਈ ਲਹਿਣਾ ਗੁਰੂ ਅੰਗਦ ਹੋਣ ਵਾਸਤੇ ਤੁਰਿਆ ਸੀ। ਭਾਈ ਜੋਧ ਦੁਕਾਨ ਤੇ ਬੈਠਾ ਬਾਣੀ ਪੜ੍ਹ ਰਿਹਾ। ਜਿੱਦਣ ਅਸੀਂ ਕਿਰਤ ਕਰਦੇ ਹਾਂ, ਕੀਰਤੀ ਦੇ ਨਾਲ ਜੁੜ ਗਏ। ਅਸੀਂ ਕਹਿੰਦੇ ਜੀ ਕਿਰਤ ਕਰੋ ਤੇ ਨਾਮ ਜਪੋ। ਪਿਆਰਿਓ, ਇਹ ਦੋ ਗੱਲਾਂ ਇਕੱਠੀਆਂ ਨੇ, ਕਿਰਤ ਤੇ ਕੀਰਤੀ। ਜਿੱਦਣ ਕਿਰਤ ਕਰਦੇ ਆ, ਕੀਰਤੀ ਕਰਨ ਲੱਗ ਗਏ, ਉਦਣ ਸਾਡੀ ਕੀਰਤੀ ਦੇ ਵਿੱਚ, ਉਦਣ ਸਾਡੀ ਕਿਰਤ ਦੇ ਵਿੱਚ ਬਖਸ਼ਿਸ਼ ਹੋਵੇਗੀ ਤੇ ਪਿਆਰਿਓ ਉਦਣ ਸਾਡਾ ਜਹਾਨ ਵੀ ਚੰਗਾ ਹੋਵੇਗਾ ਤੇ ਅਸੀਂ ਬਖਸ਼ਿਸ਼ ਦੇ ਪਾਤਰ ਬਣਾਂਗੇ। ਸੋ ਆਓ ਗੁਰੂ ਕਿਰਪਾ ਕਰੇ, ਇਹ ਜਿਹੜੇ ਘੱਲੂਘਾਰੇ ਆ, ਇਹ ਜਿਹੜੇ ਜ਼ਖਮ ਅਸੀਂ ਹੰਢਾਏ ਆ ਨਾ, ਇਹਨਾਂ ਨੂੰ ਕਦੀ ਭੁੱਲ ਨਹੀਂ ਸਕਦੇ। ਤੇ ਮੈਂ ਬੇਨਤੀ ਕਰਾਂਗਾ ਬਈ ਸਾਢੇ ਤਿੰਨ ਸੌ ਸਾਲਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਚੇਚੇ ਤੌਰ ਤੇ ਯਤਨ ਕੀਤੇ ਜਾ ਰਹੇ ਆ, ਸਾਰੀ ਕੌਮ ਇੱਕ ਮੁੱਠ ਹੋਵੇ। ਇਹ ਵੱਡੇ ਅੱਜ ਯਤਨਾਂ ਦੀ ਲੋੜ ਹੈ। ਅਸੀਂ ਜਦ ਤੱਕ ਇੱਕ ਮੁੱਠ ਨਹੀਂ ਨਾ ਹੁੰਦੇ, ਸਾਨੂੰ ਕੱਲੇ ਕੱਲੇ ਨੂੰ ਜਿਹੜਾ ਮਰਜ਼ੀ ਢਾਹ ਸਕਦਾ। ਯਾਦ ਰੱਖਿਓ, ਜਥੇਦਾਰ ਬਲਦੇਵ ਸਿੰਘ ਜੀ ਕਲਿਆਣ ਸਾਹਿਬ ਬੈਠੇ ਆ, ਜਿਨ੍ਹਾਂ ਨੇ ਆਪ ਜੀ ਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਆਪਾਂ ਰਲ ਮਿਲ ਕੇ ਇੱਕ ਹੰਭਲਾ ਮਾਰੀਏ। ਸਾਢੇ ਤਿੰਨ ਸੌ ਸਾਲਾ ਆ ਰਿਹਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ, ਸਾਢੇ ਤਿੰਨ ਸੌ ਸਾਲਾ। ਉਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲੇ ਦਾ ਸ਼ਹੀਦੀ ਦਿਹਾੜਾ ਆ ਰਿਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਿਆਈ ਦਿਵਸ ਆ ਰਿਹਾ ਸਾਢੇ ਤਿੰਨ ਸੌ ਸਾਲਾ। ਉਹਦੇ ਸੰਬੰਧ ਵਿੱਚ ਹਰ ਪਿੰਡ ਦੇ ਵਿੱਚ ਸਾਡੇ ਪ੍ਰਚਾਰਕ ਸਹਿਬਾਨ, ਤੁਸੀਂ ਸੰਪਰਕ ਕਰ ਸਕਦੇ ਹੋ ਹਲਕਾ ਮੈਂਬਰ ਸਹਿਬਾਨ ਦੇ ਨਾਲ, ਪ੍ਰਚਾਰਕ ਸਹਿਬਾਨ ਭਾਈ ਹਰਵਿੰਦਰ ਸਿੰਘ ਜੀ ਜਾਂ ਭਾਈ ਮਨਪ੍ਰੀਤ ਸਿੰਘ ਭਾਵੇਂ ਵਿਦੇਸ਼ ਗਏ ਆ, ਜਾਂ ਜਿੰਨੇ ਵੀ ਸਾਡੇ ਪ੍ਰਚਾਰਕ ਸਹਿਬਾਨ ਸਾਡੇ ਨਾਲ ਸੰਪਰਕ ਕਰੋ। ਹਰ ਪਿੰਡ ਦੇ ਵਿੱਚ, ਅਖੀਰ ਮੈਂ ਬੇਨਤੀ ਕਰਾਂ, ਹਰ ਗੁਰਦੁਆਰੇ ਨੂੰ ਪ੍ਰਚਾਰ ਦਾ ਕੇਂਦਰ ਬਣਾਓ। ਜਦ ਤੱਕ ਸਾਡੇ ਪਿੰਡਾਂ ਦੇ ਗੁਰਦੁਆਰੇ ਪ੍ਰਚਾਰ ਪ੍ਰਸਾਰ ਤੇ ਸੇਵਾ ਦੇ ਕੇਂਦਰ ਨਹੀਂ ਨਾ ਬਣਦੇ, ਓਨੀ ਦੇਰ ਬਾਅਦ ਦਰਵਾਜ਼ਾ ਖੋਲ੍ਹਣਾ, ਸਵੇਰੇ ਸ਼ਾਮ ਨਿਤਨੇਮ ਹੋਇਆ ਤੇ ਠੀਕ ਠਾਕ ਹੈ, ਓਨੀ ਦੇਰ ਪਿਆਰਿਓ ਗੱਲ ਨਹੀਂ ਜੇ ਬਣਨੀ। ਇਹ ਅਸੀਂ ਕਾਰਜ ਕਰਨਾ ਤੇ ਰਲ ਮਿਲ ਕੇ ਕਰਨਾ। ਉੱਥੇ ਜਿਹੜੀ ਸਾਨੂੰ ਸੇਵਾ ਲਾਓਗੇ ਅਸੀਂ ਹਾਜ਼ਰ ਹਾਂ। ਸੋ ਵੱਧ ਤੋਂ ਵੱਧ ਇਹ ਯਤਨ ਕਰੀਏ। ਜਥੇਦਾਰ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੈਨੇਜਰ ਸਾਹਿਬ ਨੇ ਗੁਰਦੁਆਰਿਆਂ ਦੇ, ਗੁਰਦੁਆਰਾ ਬੇਰ ਸਾਹਿਬ ਹੈ ਜਾਂ ਇੱਥੇ ਜਾਂ ਮੌਤ ਸਾਹਿਬ, ਸੰਗ ਢੇਸੀਆਂ, ਜਿੰਨੇ ਵੀ ਗੁਰਦੁਆਰੇ ਆ, ਹਰ ਗੁਰਦੁਆਰਾ ਸਾਹਿਬ ਦੇ ਵਿੱਚ ਸੰਪਰਕ ਕਰਕੇ ਆਪਾਂ ਧਰਮ ਪ੍ਰਚਾਰ ਦੀ ਲਹਿਰ ਨੂੰ ਅੱਗੇ ਤੋਰੀਏ। ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਵਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ, ਭੁੱਲ ਚੁੱਕ ਦੀ ਖਿਮਾ ਕਰਿਓ। ਆਓ ਬਹੁਤ ਵੱਡੇ ਇਹ ਕਾਰਜ ਜਿਹੜੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਚੱਲ ਰਹੇ ਆ, ਬੱਚਿਆਂ ਦੇ, ਨੌਜਵਾਨਾਂ ਦੇ ਸੈਮੀਨਾਰ, ਵਰਕਸ਼ਾਪ, ਮੋਗਾ ਜ਼ਿਲ੍ਹਾ, ਜਲੰਧਰ, ਕਪੂਰਥਲਾ, ਤਰਨਤਾਰਨ, ਅੰਮ੍ਰਿਤਸਰ, ਵਿਦੇਸ਼ਾਂ ਦੇ ਵਿੱਚ ਵੀ ਦਾਸ ਕੈਂਪ ਲਾ ਕੇ ਆਇਆ। ਇਸੇ ਤਰ੍ਹਾਂ ਅਧਿਆਪਕ ਗੋਸ਼ਟੀਆਂ, ਪੇਰੈਂਟਿੰਗ ਦੇ ਸੰਬੰਧ ਵਿੱਚ ਮਾਪਿਆਂ ਦੇ ਕੈਂਪ, ਇਹਦੇ ਉੱਤੇ ਆਰਟੀਕਲ ਵੀ ਛਪੇ ਆ, ਕਿਸੇ ਨੂੰ ਚਾਹੀਦੇ ਹੋਣ ਤੁਸੀਂ ਮੰਗਵਾ ਸਕਦੇ ਹੋ। ਇਹ ਬੇਨਤੀ ਪ੍ਰਵਾਨ ਕਰਿਓ, ਰਲ ਮਿਲ ਕੇ ਉਦਮ ਤੇ ਉਪਰਾਲਾ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਗਿਆਨੀ ਸੰਤ ਸਿੰਘ ਜੀ ਪਾਰਸ ਸਾਹਿਬ ਬੈਠੇ ਆ, ਸੋ ਕੌਮ ਦੇ ਢਾਡੀ ਸਿੰਘਾਂ ਦੇ ਵਿੱਚ ਬੜੀ ਇਹਨਾਂ ਦੇ ਬਖਸ਼ਿਸ਼ ਹੈ। ਮੇਰੀ ਕੌਮ ਦੇ ਹੋਰ ਵੀ ਢਾਡੀ ਸਹਿਬਾਨ, ਕਵੀਸ਼ਰ ਸਹਿਬਾਨ ਹਾਜ਼ਰੀ ਭਰ ਕੇ ਗਏ ਆ, ਕਈਆਂ ਨੇ ਹਾਜ਼ਰੀ ਭਰਨੀ ਹੈ। ਸਾਰਿਆਂ ਨੂੰ ਜੀ ਆਇਆਂ ਨੂੰ, ਸਤਿਗੁਰੂ ਕਿਰਪਾ ਕਰਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।